ਸਰ, ਪੰਜਾਬ ਸਰਕਾਰ ਦੁਆਰਾ ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਹਦੇ ਬਾਰੇ ਮਾੜੀ ਜਾਣਕਾਰੀ ਦਿਓ।
ਦੇਖੋ, ਪੰਜਾਬ ਸਰਕਾਰ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਬੜੀਆਂ ਸਪੈਸ਼ਲ ਹਦਾਇਤਾਂ ਨੇ ਵੀ ਨਸ਼ੇ ਦੇ ਵਿਰੁੱਧ ਪ੍ਰੋਪਰ ਮੁਹਿੰਮ ਜਿਹੜੀ ਚਲਾਈ ਜਾਵੇ। ਇਸ ਸੰਬੰਧ 'ਚ ਸ਼੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ ਐਸਐਸਪੀ ਮਾਨਸਾ ਦੀ ਯੋਗ ਅਗਵਾਈ 'ਚ ਜ਼ਿਲ੍ਹਾ ਮਾਨਸਾ ਦੀ ਪੁਲਿਸ ਵੱਲੋਂ ਵੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਜ਼ਿਲ੍ਹਾ ਮਾਨਸਾ ਹੈ, ਇਹਨੂੰ ਨਸ਼ਾ ਮੁਕਤ ਜ਼ਿਲ੍ਹਾ ਬਣਾਇਆ ਜਾਵੇ। ਇਸ ਮੁਹਿੰਮ 'ਚ ਇੱਕ ਤਾਂ ਅਸੀਂ ਜਿਹੜਾ ਵੀ ਕੋਈ ਬੰਦਾ ਨਸ਼ੇ ਦਾ ਕਾਰੋਬਾਰ ਕਰਦਾ ਹੈ, ਕਿਸੇ ਤਰ੍ਹਾਂ ਦੀ ਵੀ ਕਿਸੇ ਬਾਰੇ ਇਤਲਾਹ ਮਿਲਦੀ ਹੈ ਵੀ ਕੋਈ ਨਸ਼ੀਲਾ ਪਦਾਰਥ ਵੇਚਦਾ ਹੈ, ਤਾਂ ਉਹਦੇ ਤੇ ਤੁਰੰਤ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ, ਮੁਕੱਦਮਾ ਦਰਜ ਕੀਤਾ ਜਾਂਦਾ ਹੈ। ਲੇਕਿਨ ਇਹਦੇ ਨਾਲ ਹੀ ਜਿਹੜਾ ਸੈਕੰਡ ਸਟੈਪ ਹੈ, ਉਹ ਇਹ ਹੈ ਵੀ ਜੇ ਕਿਸੇ ਵਿਅਕਤੀ ਨੇ ਨਸ਼ਾ ਵੇਚ ਕੇ ਕੋਈ ਜਾਇਦਾਦ ਬਣਾਈ ਹੈ, ਉਹਨੂੰ ਵੀ ਜ਼ਬਤ ਕਰਾਇਆ ਜਾਵੇ, ਤਾਂ ਜੋ ਸਮਾਜ 'ਚ ਵੀ ਇਹ ਮੈਸੇਜ ਜਾਵੇ ਵੀ ਜੇ ਕਿਸੇ ਨੇ ਗਲਤ ਕੰਮ ਕਰਕੇ ਕੋਈ ਚਾਰ ਪੈਸੇ ਜੋੜ ਵੀ ਲਏ, ਉਹ ਸਥਾਈ ਨਹੀਂ ਹੈਗੇ, ਉਹ ਵੀ ਐਂਡ 'ਚ ਜਿਹੜੇ ਹੈਗਾ ਤੁਹਾਡਾ ਜ਼ਬਤ ਹੋ ਜਾਣੀ ਹੈ ਪ੍ਰਾਪਰਟੀ, ਜਾਇਦਾਦ ਤੁਹਾਡੇ ਕੋਲ ਰਹਿਣੀ ਨਹੀਂ ਗੀ। ਇਸੇ ਮੁਹਿੰਮ 'ਚ ਜਿਹਨੇ ਆਪਣੇ ਨਸ਼ਾ ਤਸਕਰਾਂ ਨੇ, ਕਿਸੇ ਨੇ ਨਸ਼ੇ ਵੇਚ ਕੇ ਜਿਹੜੀ ਵੀ ਜਾਇਦਾਦ ਬਣਾਈ ਹੈ, ਉਹਨਾਂ ਦੇ ਸੰਬੰਧ 'ਚ ਸਾਰਿਆਂ ਦੇ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਹੈਗੀ ਹੈ, ਉੱਥੇ ਭੇਜੇ ਗਏ ਨੇ। ਇਹ 'ਚ ਥਾਣਾ ਭੀਖੀ ਦੀ ਪੁਲਿਸ ਵੱਲੋਂ ਛੋਟੀ ਕੌਰ ਪਤਨੀ ਭੋਲਾ ਸਿੰਘ ਵਾਸੀ ਵਾਰਡ ਨੰਬਰ 2 ਭੀਖੀ ਦੇ ਖਿਲਾਫ ਹੀ ਕੇਸ ਤਿਆਰ ਕਰਕੇ ਭੇਜਿਆ ਗਿਆ ਸੀਗਾ। ਇਹ ਛੋਟੀ ਕੌਰ ਕੋਲੋਂ 1100 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸੀ ਤੇ ਇਹਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀਗਾ। ਇਹ ਹਾਲੇ ਜੇਲ੍ਹ 'ਚ ਹੈ। ਤੇ ਇਹ ਜਿਹੜੀ ਪ੍ਰਾਪਰਟੀ ਬਣਾਈ ਸੀ, ਉਹਦਾ ਕੇਸ ਤਿਆਰ ਕਰਕੇ ਭੇਜਿਆ ਸੀ। ਉਹਦੇ 'ਚ ਜਿਹੜੀ ਇਹਦੀ ਹੈਗੀ ਹੈ 13,23,000 ਰੁਪਏ ਦੀ ਪ੍ਰਾਪਰਟੀ ਜਿਹੜੀ ਉਹ ਫਰੀਜ਼ ਕਰਨ ਦਾ ਜਿਹੜਾ ਹੈਗਾ ਉੱਥੋਂ ਆਰਡਰ ਮਿਲ ਚੁੱਕਿਆ ਹੈ। ਉਹ ਨੋਟਿਸ ਅੱਜ ਅਸੀਂ ਉਹਦੇ ਜਿਹੜਾ ਹੈਗਾ ਘਰ ਦੇ ਅੱਗੇ ਜਾ ਕੇ ਚਿਪਕਾ ਕੇ ਆਉਣਾ ਵੀ ਤੇਰੀ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ, ਤੇ ਇਸ ਕਰਕੇ ਇਹ ਅਸੀਂ ਅੱਜ ਕਾਰਵਾਈ ਕਰ ਰਹੇ ਹਾਂ। ਇਸ ਤਰ੍ਹਾਂ ਦੇ ਹੋਰ ਵੀ ਵਿਅਕਤੀ ਜਿਨ੍ਹਾਂ ਦੇ ਖਿਲਾਫ ਅਸੀਂ ਕੇਸ ਬਣਾ ਕੇ ਭੇਜੇ ਨੇ, ਜਿਵੇਂ ਜਿਵੇਂ ਉਹਨਾਂ ਦੀ ਜਾਇਦਾਦ ਫਰੀਜ਼ ਆਉਣ ਦੇ ਨੋਟਿਸ ਆਉਣਗੇ, ਲਾਏ ਜਾਣਗੇ। ਤੇ ਐਂਡ ਜਿਹੜੀ ਇਹ ਜਾਇਦਾਦ ਹੈ, ਜੇ ਕਿਸੇ ਨੇ ਨਸ਼ੀਲੇ ਪਦਾਰਥ ਵੇਚ ਕੇ ਬਣਾਈ ਹੈ, ਤਾਂ ਉਹਨੂੰ ਜ਼ਬਤ ਕਰਾ ਕੇ ਇਹ ਕੁਰਕ ਹੋਊਗੀ ਤੇ ਪੈਸੇ ਸਰਕਾਰੀ ਖਜ਼ਾਨੇ ਜਮ੍ਹਾਂ ਹੋਣਗੇ। ਤੇ ਇਸ ਕਰਕੇ ਸਾਰੇ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਵੀ ਜੇ ਤੁਹਾਨੂੰ ਕਿਸੇ ਬੰਦੇ ਬਾਰੇ ਵੀ, ਕੋਈ ਬੰਦਾ ਨਸ਼ੇ ਦਾ ਕਾਰੋਬਾਰ ਕਰਦਾ ਹੈ, ਚਾਹੇ ਉਹ ਗੋਲੀਆਂ ਨੇ, ਚਾਹੇ ਭੁੱਕੀ ਹੈ, ਚਾਹੇ ਉਹ ਚਿੱਟਾ ਹੈਗਾ, ਉਹਦੇ ਬਾਰੇ ਜ਼ਰੂਰ ਇਤਲਾਹ ਦਿਓ। ਇਹ ਆਪਣੀ ਸਾਰਿਆਂ ਦੀ ਸਮਾਜ ਪ੍ਰਤੀ ਜ਼ਿੰਮੇਵਾਰੀ ਬਣਦੀ ਹੈ। ਤੇ ਮੈਂ ਤੁਹਾਨੂੰ ਵਿਸ਼ਵਾਸ ਇਹ ਦਿਵਾਉਣਾ ਵੀ ਜਿਹਦੀ ਵੀ ਸਾਨੂੰ ਇਤਲਾਹ ਮਿਲੂਗੀ, ਉਹਦੇ ਖਿਲਾਫ ਅਵੱਸ਼ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੁਸੀਂ ਸਾਡੇ ਨੰਬਰ ਨੋਟ ਕਰ ਲਓ। ਮੇਰਾ ਜਿਹੜਾ ਮੋਬਾਈਲ ਨੰਬਰ ਹੈ, ਉਹ ਹੈਗਾ 962।
1100001 ਤੇ ਇੰਸਪੈਕਟਰ ਬਿਕਰਮਜੀਤ ਸਿੰਘ SHO Bhikhi ਲੱਗੇ ਨੇ, ਇਹਨਾਂ ਦਾ ਨੰਬਰ ਹੈਗਾ 9780005013। ਇਹ ਨੰਬਰ ਨੋਟ ਕਰ ਲਓ ਤੁਸੀਂ, ਬਾਅਦ 'ਚ ਭਾਵੇਂ ਇਹਦੇ ਤੇ ਆਪਣਾ ਡਿਸਪਲੇ ਵੀ ਕਰ ਦਿਓ। ਹੈਲਪਲਾਈਨ ਦਾ ਨੰਬਰ ਵੀ ਸਰਕਾਰ ਦਾ ਦਿੱਤਾ ਹੋਇਆ ਹੈ, ਕਿਸੇ ਵੀ ਨੰਬਰ ਤੇ ਇਤਲਾਹ ਦੇ ਦਿਓ। ਤੇ ਇਹ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਇਤਲਾਹ ਦੇਣ ਵਾਲੇ ਦੀ ਨਾ ਤਾਂ ਅਸੀਂ ਨਾਂ ਪਤਾ ਪੁੱਛਣਾ ਹੈ, ਨਾ ਅਸੀਂ ਕਿਸੇ ਨੂੰ ਅੱਗੇ ਦੱਸਣਾ ਹੈ। ਉਹ ਬਿਲਕੁਲ ਗੁਪਤ ਰਹੂਗਾ, ਬਿਲਕੁਲ ਕਿਸੇ ਕੋਲ ਤੁਹਾਡਾ ਨਾਂ ਡਿਸਕਲੋਜ਼ ਨਹੀਂ ਹੋਊਗਾ। ਇਸ ਵੱਲੋਂ ਨਿਸ਼ਚਿੰਤ ਰਹੋ। ਕੋਈ ਮਤਲਬ ਚਾਹੇ ਲਿਖਾ ਕੇ ਗਰੰਟੀ ਲੈ ਲਓ, ਇਹ ਨਹੀਂ ਕਿਸੇ ਨੂੰ ਪਤਾ ਲੱਗੂਗਾ ਵੀ ਸਾਨੂੰ ਕਿਹਨੇ ਇਤਲਾਹ ਦਿੱਤੀ ਹੈ। ਇਸ ਕਰਕੇ ਨਿਡਰ ਹੋ ਕੇ, ਬੇਫਿਕਰ ਹੋ ਕੇ ਜ਼ਰੂਰ ਬਾ ਜ਼ਰੂਰ ਇਤਲਾਹ ਦਿਓ, ਤਾਂ ਜੋ ਆਪਾਂ ਜਿਹੜੇ ਹੈਗੇ ਨੇ ਸਮਾਜ ਵਿਰੋਧੀ ਅਨਸਰ ਨੇ, ਰਲ ਮਿਲ ਕੇ ਸਾਰੇ ਇਹਨਾਂ ਨੂੰ ਨੱਥ ਪਾ ਸਕੀਏ ਤੇ ਇਹ ਜਿਹੜਾ ਆਪਣਾ ਜਿਹੜਾ ਇਹ ਨਵਾਂ ਕੋਹੜ ਆਪਾਂ ਨੂੰ ਲੱਗਿਆ ਇਹ ਚਿੱਟੇ ਵਾਲਾ, ਇੱਕ ਤਰ੍ਹਾਂ ਫਾਹਾ ਵੱਢੀਏ ਤੇ ਪੰਜਾਬ ਨੂੰ ਨਸ਼ਾ ਮੁਕਤ।